ਸੁਜਾਨਪੁਰ ਨਗਰ ਕੌਂਸਲ ਵੱਲੋਂ ਇੱਕ ਵਾਰੀ ਫੇਰ ਅਤਿਕਰਮਨ ਕਰਨ ਵਾਲਿਆਂ ਤੇ ਚਲਾਇਆ ਡੰਡਾ। ਅੱਜ ਦੁਪਹਿਰ 4 ਵਜੇ ਦੇ ਕਰੀਬ ਸੁਜਾਨਪੁਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਅਤਿਕਰਮਨ ਕਰਨ ਵਾਲਿਆਂ ਦਾ ਸਮਾਨ ਨਗਰ ਕੌਂਸਲ ਸੁਜਾਨਪੁਰ ਵੱਲੋਂ ਜ਼ਬਤ ਕੀਤਾ ਗਿਆ। ਇਸ ਮੌਕੇ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਕਿਹਾ ਗਿਆ ਕਿ ਬਾਰ-ਬਾਰ ਲੋਕਾਂ ਨੂੰ ਅਤਿਕਰਮਨ ਨਾ ਕਰਨ ਬਾਰੇ ਕਿਹਾ ਜਾ ਚੁੱਕਿਆ ਹੈ, ਪਰ ਕੁਝ ਦੁਕਾਨਦਾਰ ਇਸ ਪਾਸੇ ਧਿਆਨ ਨਹੀਂ ਦੇ ਰਹੇ ਅਤੇ ਆਪਣੀ ਦੁਕਾਨਾਂ ਤੋਂ ਅੱਗੇ ਸਮਾਨ ਲਗਾ ਰਹੇ ਹਨ, ਜਿਹਦੇ ਚਲਦੇ ਅੱਜ ਫਿਰ ਨਗਰ ਕੌਂਸਲ ਵੱਲੋਂ ਅਤਿਕਰਮਨ ਕਰਨ ਵਾਲਿਆਂ ਦਾ ਸਮਾਨ ਜ਼ਬਤ ਕੀਤਾ ਗਿਆ ਹੈ ਅਤੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਕਿ ਜੇਕਰ ਦੁਬਾਰਾ ਤੋਂ ਉਹ ਬਾਜ਼ਾਰਾਂ ਵਿੱਚ ਅਤਿਕਰਮਨ ਕਰਨਗੇ ਤਾਂ ਨਤੀਜੇ ਮਾੜੇ ਹੋਣਗੇ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਤੁਹਾਡੇ ਸਾਹਮਣੇ ਹੀ ਹੈ ਜੀ, ਅਸੀਂ ਲੋਕਾਂ ਨੂੰ ਫੇਰ ਕਬਜ਼ੇ ਕੀਤੇ ਗਏ ਸੀ, ਅਸੀਂ ਫੇਰ ਉਹ ਰਿਮੂਵ ਕਰਵਾ ਰਹੇ ਹਾਂ। ਠੀਕ ਹੈ ਜੀ। ਹਾਂ, ਲੋਕਾਂ ਨੂੰ ਮੈਂ ਉਦੋਂ ਵੀ ਬੇਨਤੀ ਕੀਤੀ ਸੀ, ਸਮੂਹ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਸੀ, ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਇਸ ਸੰਬੰਧੀ ਆਪੋ ਆਪਣਾ ਸਮਾਨ ਜਿਹੜਾ ਦੁਕਾਨਾਂ ਦੇ ਵਿੱਚ ਹੀ ਰੱਖਣ। ਕੁਝ ਦੁਕਾਨਦਾਰਾਂ ਵੱਲੋਂ ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਕੀਤਾ ਗਿਆ, ਪਰੰਤੂ ਕੁਝ ਦੁਕਾਨਦਾਰਾਂ ਨੂੰ ਬਾਰ-ਬਾਰ ਸਮਝਾਉਣ ਤੇ ਵੀ ਉਹਨਾਂ ਵੱਲੋਂ ਕੋਈ ਸਮਝ ਨਹੀਂ ਵਿਖਾਈ ਗਈ ਜੀ। ਇਸ ਸੰਬੰਧੀ ਅੱਜ ਫੇਰ ਅਸੀਂ ਉਸੇ ਮੁਹਿੰਮ ਦੇ ਅਨੁਸਾਰ ਸ਼ੁਰੂ ਹੋਏ ਹਾਂ ਜੀ। ਤੇ ਲੋਕਾਂ ਨੂੰ ਮੇਰੀ ਉਦੋਂ ਵੀ ਬੇਨਤੀ ਸੀ ਤੇ ਅੱਜ ਫੇਰ ਅਸੀਂ ਬੇਨਤੀ ਕਰ ਰਹੇ ਹਾਂ ਕਿ ਮੁਹਿੰਮ ਲਗਾਤਾਰ ਜਾਰੀ ਰਹੇਗੀ। ਇਹ ਨਹੀਂ ਕਿ ਅਸੀਂ ਹਫ਼ਤਾ, 10 ਦਿਨ ਜਾਂ 15 ਦਿਨ ਦੀ ਗੱਲ ਹੈ, ਇਹ ਹਰ ਹਫ਼ਤੇ ਅਸੀਂ ਇਦਾਂ ਹੀ ਸਮਾਨ ਬਾਹਰ ਜਿਹੜਾ ਲੋਕਾਂ ਦਾ ਪਿਆ ਹੋਏਗਾ ਜ਼ਬਤ ਕਰਾਂਗੇ, ਉਹਦੇ ਬਦਲੇ 'ਚ ਅਸੀਂ ਭਾਰੀ ਉਹਨਾਂ ਨੂੰ ਚਲਾਨ, ਜੁਰਮਾਨਾ ਵੀ ਕਰਾਂਗੇ। ਇਹ ਲੋਕਾਂ ਦੀ ਆਪਣੀ ਸੋਚ ਹੈ ਜੀ, ਲੋਕੀ ਆਪ ਸੁਧਰਨਾ ਨਹੀਂ ਚਾਹੁੰਦੇ ਜੀ। ਮੇਰੀ ਉਦੋਂ ਵੀ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਗਈ ਸੀ ਕਿ ਜੇਕਰ ਇਸੇ ਤਰ੍ਹਾਂ ਹੀ ਇਨਕਰੋਚਮੈਂਟ ਦੇ ਕਰਕੇ ਕਿਸੇ ਨਾ ਕਿਸੇ ਨਾਲ ਕੋਈ ਮਿਸ ਹੈਪਨਿੰਗ ਹੋਏ, ਕਿਸੇ ਦੇ ਕੋਈ ਸੱਟ ਲੱਗ ਜੇ, ਜੇਕਰ ਉਹ ਪਰਿਵਾਰਕ ਮੈਂਬਰ ਸਾਡਾ ਆਪਣਾ ਹੋਵੇ ਤਾਂ ਸਾਡੇ ਤੇ ਕੀ ਬੀਤੇਗੀ। ਤੁਸੀਂ ਦੁਕਾਨ ਦਿਖਾਣੀ ਚਾਹਾਂਗਾ, ਇੱਕ ਮਿੰਟ ਸਾਈਡ ਤੋਂ ਹੋਣਾ ਜਰਾ। ਜੇਕਰ ਇੱਧਰ ਦੇਖਣਾ ਤੁਸੀਂ, ਦੁਕਾਨ ਸਾਰੀ ਅੰਦਰੋਂ ਖਾਲੀ ਸੀਗੀ, ਸਾਰਾ ਸਮਾਨ ਨਾਲੋਂ ਬਾਹਰ ਰੱਖਿਆ ਗਿਆ ਸੀਗਾ। ਤੁਸੀਂ ਆਹ ਵੀ ਦੇਖੋ ਜੀ, ਆਹ ਦੁਕਾਨ ਹੈ ਜੀ ਸਾਡੀ, ਠੀਕ ਹੈ ਜੀ। ਆਹ ਦੁਕਾਨ ਤੋਂ ਹੋ ਕੇ ਘੱਟੋ ਘੱਟ ਮੇਰੇ ਖਿਆਲ 4 ਫੁੱਟ ਦਾ ਥੜਾ ਅੱਗੇ ਬਣਾਇਆ ਜੀ। ਇਹ ਥੜੇ ਦੇ ਅੱਗੇ 4 ਫੁੱਟ ਹੋਰ ਲਾਇਆ ਗਿਆ ਸੀ, ਠੀਕ ਹੈ ਨਾ, ਜੋ ਕਿ ਗਲਤ ਹੈ। ਇਹ ਲੋਕਾਂ ਨੂੰ ਆਪ ਚਾਹੀਦੀ ਸਮਝ। ਅਸੀਂ ਨਹੀਂ ਇਹਨਾਂ ਨੂੰ ਕਹਾਂਗੇ, ਬਾਰ-ਬਾਰ ਸਮਝਾਵਾਂਗੇ, ਲੋਕਾਂ ਨੂੰ ਆਪ ਸਮਝ ਚਾਹੀਦਾ। ਦੁਕਾਨ ਸਾਰੀ ਅੰਦਰੋਂ ਖਾਲੀ ਹੈ ਜੀ। ਦੁਕਾਨ ਦੇ ਵਿੱਚ ਸਮਾਨ ਰੱਖਣ ਸਾਨੂੰ ਕੋਈ ਇਤਰਾਜ਼ ਨਹੀਂ ਜੀ। ਜਦੋਂ ਬਾਹਰ ਲਗਾਉਣਗੇ ਲੋਕਾਂ ਨੂੰ ਮੁਸ਼ਕਲ ਹੋਏਗੀ। ਸਾਡਾ ਤਾਂ ਕੰਮ ਹੀ ਹੈ ਕਿ ਲੋਕਾਂ ਦੀ ਮੁਸ਼ਕਲਾਂ ਦੂਰ ਕਰਨੀ ਹੈ, ਤੇ ਇਸ ਲਈ ਸਾਨੂੰ ਬਾਰ-ਬਾਰ ਆਉਣਾ ਪੈ ਰਿਹਾ। ਹਾਂ, ਸਾਡੀ ਕੋਸ਼ਿਸ਼ ਹੈ ਪੂਰੀ ਉਹ ਦੂਰ ਕਰਵਾਉਣ ਦੀ। ਤੁਸੀਂ ਦੇਖਿਆ ਹੋਏਗਾ ਜਦੋਂ ਅਸੀਂ ਪਿਛਲੇ ਹਫਤੇ ਬਾਹਰ ਆਏ ਸੀ, ਉੱਥੋਂ ਲੈ ਕੇ ਹੁਣ ਤੱਕ ਕਾਫੀ ਫਰਕ ਹੈ। ਕਾਫੀ ਲੋਕਾਂ ਵੱਲੋਂ ਸਮਝਦਾਰੀ ਵਿਖਾਈ ਗਈ ਹੈ, ਸਾਡਾ ਸਹਿਯੋਗ ਕੀਤਾ ਗਿਆ। ਬਹੁਤ ਸਾਰੇ ਲੋਕਾਂ ਵੱਲੋਂ ਪ੍ਰਸ਼ੰਸਾ ਵੀ ਕੀਤੀ ਗਈ ਕਿ ਤੁਸੀਂ ਇਹ ਕੰਮ ਠੀਕ ਕਰ ਰਹੇ ਜੀ। ਜੇਕਰ ਸਾਰੇ ਦੁਕਾਨਦਾਰ ਸਾਡੇ ਨਾਲ ਇਦਾਂ ਹੀ ਸਹਿਯੋਗ ਕਰਨ ਤਾਂ ਬਹੁਤ ਵਧੀਆ ਰਹੇਗਾ ਜੀ, ਸਾਨੂੰ ਕੋਈ ਬਲ ਨਹੀਂ ਪ੍ਰਯੋਗ ਕਰਨਾ ਪਏਗਾ ਜੀ। ਹਾਂਜੀ, ਉਹ ਵੀ ਅਸੀਂ ਦੇਖ ਰਹੇ ਹਾਂ, ਅਸੀਂ ਫੁੱਟਪਾਥ ਵੀ ਸਾਰਾ ਖਾਲੀ ਕਰਾਵਾਂਗੇ, ਕਿਉਂਕਿ ਲੋਕਾਂ ਦੀ ਆਪੋ ਆਪਣੀ ਸੋਚ ਹੈ ਜੀ। ਉਹ ਕਹਿੰਦੇ ਕਿ ਸਾਨੂੰ ਫੁੱਟਪਾਥ ਤੁਸੀਂ ਬਣਾ ਕੇ ਦੇਤਾ ਸਮਾਨ ਰੱਖਣ ਲਈ, ਵਰਡ ਉਹ ਫੁੱਟਪਾਥ ਹੀ ਯੂਜ਼ ਕਰਦਾ ਜੀ। ਫੁੱਟਪਾਥ ਦਾ ਮਤਲਬ ਹੁੰਦਾ ਜਿਸ ਤੇ ਲੋਕੀ ਪੈਦਲ ਚੱਲ ਸਕਣ, ਪਰ ਲੋਕਾਂ ਵੱਲੋਂ ਤੇ ਆਪਣਾ ਸਮਾਨ ਰੱਖ ਕੇ ਪੈਦਲ ਲੋਕਾਂ ਦਾ ਚੱਲਣਾ ਵੀ ਮੁਸ਼ਕਲ ਕੀਤਾ ਹੋਇਆ ਹੈ। ਅਸੀਂ ਸਮੂਹ ਦੁਕਾਨਦਾਰਾਂ ਨੂੰ, ਸਮੂਹ ਸੁਜਾਨਪੁਰ ਦੇ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਆਪੋ ਆਪਣਾ ਸਮਾਨ ਜਿਹੜੀ ਆਪੋ ਆਪਣੀ ਦੁਕਾਨਾਂ ਦੇ ਵਿੱਚ ਰੱਖਣ, ਤਾਂ ਕਿ ਸਾਨੂੰ ਬਾਰ-ਬਾਰ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰਨਾ ਪਵੇ।
ਮੈਂ ਜੀ ਬੇਸਿਕਲੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਅੱਜ ਰੇਡ ਦੇ ਲਈ ਆਇਆ ਸੀ ਸੁਜਾਨਪੁਰ ਦੇ ਵਿੱਚ, ਬਟ ਲੋਕਾਂ ਨੂੰ ਪਹਿਲਾਂ ਵੀ ਹਦਾਇਤਾਂ ਦਿੱਤੀਆਂ ਗਈਆਂ ਸੀ, ਅੱਜ ਤੋਂ 3 ਸਾਲ ਪਹਿਲਾਂ ਵੀ ਦਿੱਤੀਆਂ ਸੀ। ਇਹਨਾਂ ਨੂੰ ਸਾਰਾ ਕੁਝ ਪਤਾ ਤੇ ਤਾਂ ਵੀ ਉਹਦੇ ਬਾਵਜੂਦ ਵੀ ਇਹ ਇਸਤੇਮਾਲ ਕਰਦੇ ਨੇ ਪਲਾਸਟਿਕ ਦਾ। ਡਿਸਪੋਜ਼ਲ ਗਲਾਸ ਜਿਹੜੇ ਹੈਗੇ ਨੇ, ਉਹ ਵੀ ਯੂਜ਼ ਕਰਦੇ ਨੇ। ਉਹਦੇ ਕਾਰਨ ਕਾਫੀ ਤੰਗ ਪਰੇਸ਼ਾਨੀ ਆਉਂਦੀ ਹੈ ਲੋਕਾਂ ਦੇ ਵਿੱਚ। ਕਿ ਦੇਖੋ ਤੁਸੀਂ, ਜਿੰਨੇ ਵੀ ਨਾਲੇ ਆ ਸੁਜਾਨਪੁਰ ਸ਼ਹਿਰ ਦੇ ਜਾਂ ਹੋਰ ਵੀ, ਇਹ ਸਾਰੇ ਬਲੌਕ ਪਏ ਨੇ ਜਸਟ ਇੱਕ ਲਿਫਾਫੇ ਦੇ ਕਾਰਨ। ਜਿਹੜੇ ਵੀ ਘਰ ਵਾਲੇ ਆ, ਉਹ ਲਿਫਾਫੇ ਦੇ ਵਿੱਚ ਪਾ ਪਾ ਕੇ ਸਬਜ਼ੀਆਂ ਉਹ ਨਾਲੇ ਸੁੱਟਦੇ ਆ, ਜੋ ਕਿ ਸਮੱਸਿਆ ਬਣਦੀ ਹੈ ਕਮੇਟੀ ਵਾਲਿਆਂ ਵਾਸਤੇ। ਉਹਦੇ ਰਿਗਾਰਡਿੰਗ ਹੁਣ ਐਸਟੀਪੀ ਪਲਾਂਟ ਲੱਗਿਆ ਗਿਆ ਤੇ ਇਹ ਸਾਰਾ ਲਿਫਾਫਾ ਬੰਦ ਕਰਕੇ ਇਹਦਾ ਕੋਈ ਅਲਟਰਨੇਟ ਯੂਜ਼ ਕੀਤਾ ਜਾਏ। ਜੋ ਇੰਡਸਟਰੀ ਤੇ ਸਾਰਾ ਕੁਝ ਕਾਰਵਾਈ ਹੈਗੀ ਹੈ। ਡਿਸਟ੍ਰਿਕਟ ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਕੋਈ ਵੀ ਫੈਕਟਰੀ ਹੈ ਜਿਹੜੀ ਇਸ ਟਾਈਮ ਸੀਲ ਨਹੀਂ ਹੈਗੀ, ਸਾਰੀਆਂ ਸੀਲ ਪਈਆਂ। ਇਹ ਜਿੰਨਾ ਵੀ ਸਮਾਨ ਆਂਦਾ ਹੈ, ਇਹ ਸਾਰਾ ਲੁਧਿਆਣੇ ਤੋਂ, ਅੰਮ੍ਰਿਤਸਰ ਤੋਂ, ਕੋਈ ਹੋਰ ਅਲਟਰਨੇਟ ਤੋਂ ਇਹਨਾਂ ਨੂੰ ਉੱਥੋਂ ਚੱਕ ਕੇ ਲਿਆਂਦੇ ਆ। ਇਹਨਾਂ ਨੂੰ ਬਾਰ-ਬਾਰ ਵੀ ਮਨਾ ਕਰਨ ਦੇ ਬਾਵਜੂਦ ਵੀ ਇਹ ਬਾਰ-ਬਾਰ ਉਹੀ ਕੰਮ ਕਰੀ ਜਾਂਦੇ। ਸਾਰਿਆਂ ਉੱਤੇ ਨੱਥ ਪਾਈ ਜਾਏਗੀ, ਸਾਰਿਆਂ ਨੂੰ ਵਾਰਨਿੰਗ ਮਿਲ ਚੁੱਕੀ ਹੈ ਦੋ ਦੋ ਤਿੰਨ ਤਿੰਨ ਵਾਰ। ਹੁਣ ਜੇ ਜ਼ਬਤ ਕਰਾਂਗੇ, ਨਾਲ ਚਲਾਨ ਵੀ ਮੋਟਾ ਕਰਾਂਗੇ, ਤਾਂ ਕਿ ਇਹ ਜੁਰਮਾਨਾ ਪਾਵਾਂਗੇ, ਤਾਂ ਕਿ ਇਹ ਅਗਲੀ ਵਾਰ ਤੋਂ ਆਪ ਸੁਧਾਰ ਦੇਣ।